السلام علیکم۔ امید کرنی آں تسی ਸਾਰੇ ਖੈਰੀਅਤ ਨਾਲ ਹੋਵੋਗੇ۔ ਕਰਨਲ ਦਾ ਮਾਮਲਾ جیہڑا ਕਿ ਪਿਛਲੇ ਕੁਝ ਦਿਨਾਂ ਤੋਂ ਚਰਚਾਵਾਂ ਦੇ ਵਿੱਚ ਹੈਗਾ ਵੈ, ਹੁਣ ਇੱਕ ਵੱਡੀ ਅਪਡੇਟ, ਇੱਕ ਵੱਡੀ ਖਬਰ ਜਿਹੜੀ ਨਿਕਲ ਕੇ ਆਈ ਹੈ ਸਾਹਮਣੇ, ਉਹ ਇਹ ਹੈ ਕਿ ਕਰਨਲ ਦੇ ਪਰਿਵਾਰ ਕੋਲ ਇੱਕ ਵੱਡੀ ਗਲਤੀ ਹੋ ਗਈ ਹੈ। ਉਹ ਕਿਹੜੀ ਗਲਤੀ ਹੋਈ ਹੈ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂ ਗے। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਕਰਨ ਮਾਮਲੇ ਦੇ ਨਾਲ ਜੁੜੀ ਵੱਡੀ ਖਬਰ ਆ, ਧਿਆਨ ਦੇ ਨਾਲ ਸੁਣਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਕਿੱਪ ਨਹੀਂ ਕਰਨਾ। ਕੱਲੀ ਕੱਲੀ ਗੱਲ ਦੱਸਦਾ ਤੁਹਾਨੂੰ ਕੀ ਹੋਊਗਾ ਤੇ ਕੀ ਹੋਣ ਵਾਲਾ ਗਾ, ਇਹਦੇ ਵਿੱਚ ਕੀ ਰਿਜ਼ਲਟ ਨਿਕਲ ਕੇ ਸਾਹਮਣੇ ਆ ਰਿਹਾ ਗਾ, ਇਹਦੇ ਬਾਬਤ ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਸਾਰਿਆਂ ਨੂੰ ਪਤਾ ਕਿ ਕਰਨ ਮਾਮਲਾ ਜਿਹੜਾ ਕਿ ਕਰੀਬ ਅੱਜ 20-25 ਦਿਨ ਹੋ ਗਏ ਕਿ ਜਿਹੜਾ ਹਾਈ ਕੋਰਟ ਦੇ ਵਿੱਚ ਚੱਲਿਆ ਗਿਆ ਮਾਮਲਾ, ਤੇ ਇੱਕ ਜਿਹੜੀ ਗਲਤੀ ਕੀਤੀ ਹੈ ਕਰਨਲ ਪਰਿਵਾਰ ਨੇ, ਉਹ ਵੀ ਤੁਹਾਨੂੰ ਦੱਸ ਦਿਆਂ ਕਿ ਕੀ ਗਲਤੀ ਕਰ ਲਈ ਵੱਡੀ। ਹੁਣ ਐਡਾ ਸੰਘਰਸ਼ ਹੋਇਆ, ਧਰਨੇ ਲੱਗੇ, ਮੁਜ਼ਾਹਰੇ ਹੋਏ, ਭਗਵੰਤ ਮਾਨ ਨੂੰ ਮਿਲ ਕੇ ਆਈ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਤੇ ਮੀਡੀਆ 'ਚ ਆ ਕੇ ਵਧਾਈ ਦਿੱਤੀ ਕਿ ਸਾਡੀ ਭਗਵੰਤ ਮਾਨ ਨੇ ਗੱਲ ਸੁਣ ਲਈ ਤੇ ਸਾਨੂੰ ਇਨਸਾਫ ਜਿਹੜਾ ਅੱਜ 6 ਵਜੇ ਤੱਕ ਹੀ ਮਿਲ ਜਾਊਗਾ। ਬੜੀਆਂ ਆਸਾਂ ਤੇ ਉਮੀਦਾਂ ਉਸ ਪਰਿਵਾਰ ਨੂੰ ਜਾਗੀਆਂ ਸੀ ਪੰਜਾਬ ਸਰਕਾਰ ਤੋਂ, ਪਰ ਜਦੋਂ ਸ਼ਾਮ ਦੇ 6 ਵਜਦੇ ਆ, 7 ਵਜਦੇ, 8 ਵਜਦੇ ਆ, ਦੂਸਰਾ ਦਿਨ ਚੜ੍ਹ ਜਾਂਦਾ ਗਾ ਤੇ ਕੋਈ ਪਰਿਵਾਰ ਨੂੰ ਟੱਲੀ ਘੰਟੀ ਕੁਛ ਨਹੀਂ ਖੜਕਦਾ। ਪਰਿਵਾਰ ਨਿਰਾਸ਼ਾ ਦੇ ਵਿੱਚ ਹੁੰਦਾ ਗਾ, ਫਿਰ ਹਾਈ ਕੋਰਟ ਦਾ ਦਰਵਾਜ਼ਾ ਫਿਰ ਖੜਕਾਉਂਦਾ ਗਾ, ਜਿੱਥੇ ਕਿ ਪਰਿਵਾਰ ਲਗਾਤਾਰ CBI ਦੀ ਮੰਗ ਕਰ ਰਿਹਾ ਸੀ। ਹੁਣ ਆਪਾਂ ਹਾਈ ਕੋਰਟ ਤੇ ਕਿਸੇ ਵੀ ਕੋਰਟ ਤੇ ਟਿੱਪਣੀ ਤਾਂ ਨਹੀਂ ਕਰ ਸਕਦੇ, ਪਰ ਇੱਕ ਗੱਲ ਇੱਥੇ ਸੋਚਣ ਵਾਲੀ ਆ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਮੁੱਦਾ ਉੱਥੇ ਲੈ ਜਾਵਾਂ। 13 ਤਰੀਕ ਨੂੰ ਜਿਹੜਾ 13 ਮਾਰਚ ਨੂੰ ਇੱਕ ਐਨਕਾਊਂਟਰ ਕੀਤਾ ਜਸਪ੍ਰੀਤ ਸਿੰਘ ਦਾ। ਹੁਣ ਸੂਤਰਾਂ ਦੇ ਮੁਤਾਬਕ ਜਿਹੜੀ ਇਹ ਖਬਰ ਆ ਕਿ ਉਹ ਜਿਹੜਾ ਫੇਕ ਐਨਕਾਊਂਟਰ ਕੀਤਾ, ਉਸ ਫੇਕ ਐਨਕਾਊਂਟਰ ਦੇ ਵਾਸਤੇ ਜਿਹੜਾ ਕਿ ਸਰਕਾਰ ਵੱਲੋਂ ਇਹਨਾਂ ਚਾਰਾਂ ਇੰਸਪੈਕਟਰਾਂ ਨੂੰ 10-10 ਲੱਖ ਰੁਪਈਆ ਤੇ DSP ਦਾ ਰੈਂਕ ਦੇ ਜਿਹੜੇ ਅਹੁਦਿਆਂ ਦੀ ਇਹਨਾਂ ਨੂੰ ਜਿਹੜੀ ਫੀਤੀਆਂ ਜਿਹੜੀਆਂ ਲੱਗ ਗਈਆਂ। ਐਂ 90-92 ਦਹਾਕੇ ਵਿੱਚ ਲੱਗਦੀਆਂ ਸੀ ਕਿ ਜਿਹੜੀ ਤੁਹਾਨੂੰ ਮੈਂ ਪਹਿਲਾਂ ਇੱਕ ਵੀਡੀਓ ਸੁਣਾ ਕੇ ਹਟਿਆ ਕਿ 1994 ਦੇ ਵਿੱਚ ਉਮਰਾ ਨੰਗਲ ਨੇ ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਸੀ, ਉਹਨੂੰ ਵੀ ਜਿਹੜਾ ਜਲਦੀ ਹੁਣ ਸਜ਼ਾ ਹੋਣ ਵਾਲੀ ਆ। ਇਹੀ ਹਾਲ ਜਿਹੜਾ ਅੱਜ ਹੋਣ ਲੱਗਿਆ ਗਾ ਉਹਨਾਂ ਅਫਸਰਾਂ ਵੱਲੋਂ। ਫਿਰ ਕਰਨਲ ਪਰਿਵਾਰ ਨੂੰ ਕਿਹਾ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ ਤੇ ਫਿਰ ਤੁਹਾਨੂੰ ਪਤਾ ਕਿ ਕੀ ਕੀ ਕੁਝ ਹੋਇਆ। ਫਿਰ ਫੌਜ ਵੀ ਸਿੱਧੀ ਹੋਈ ਆ ਕਿ ਤੁਹਾਨੂੰ ਕੁਪਵਾੜਾ ਜਾਂ ਹੋਰ ਥਾਵਾਂ ਤੇ ਲੈ ਕੇ ਚੱਲਦੇ ਆ, ਫਿਰ ਦੱਸਦੇ ਆ ਕਿ ਐਨਕਾਊਂਟਰ ਕਿਵੇਂ ਹੁੰਦੇ ਆ। ਤੁਸੀਂ ਇੱਕ ਇੱਕ ਐਨਕਾਊਂਟਰ ਕਰਕੇ ਜਿਹੜਾ ਹਵਾ ਮਾਰ ਰਹੇ ਹੋ। ਇਹ ਗੱਲ ਜਿਹੜਾ ਫੌਜ ਦੇ ਅਧਿਕਾਰੀਆਂ ਨੇ ਕਹੀ, ਜੋਸ਼ੀਲੇ ਭਾਸ਼ਣ ਦਿੱਤੇ।
ਪਰ ਇੱਕ ਗੱਲ ਸਾਹਮਣੇ ਨਿਕਲ ਕੇ ਇਹ ਆਈ ਆ ਕਿ ਫੌਜ ਪਿੱਛੇ ਕਿਉਂ ਨਹੀਂ ਖੜ੍ਹੀ, ਵੱਡਾ ਰੀਜ਼ਨ ਆ ਤੇ ਵੱਡਾ ਕਾਰਨ ਆ, ਤੇ ਸੈਂਟਰ ਸਰਕਾਰ ਕਿਉਂ ਨਹੀਂ ਖੜ੍ਹੀ? ਆਖਰ ਜੇਕਰ ਪਰਿਵਾਰ ਲਗਾਤਾਰ 20-22 ਦਿਨਾਂ ਤੋਂ ਇੱਕੋ ਮੰਗ ਤੇ ਅੜਿਆ ਸੀ ਕਿ CBI ਜਿਹੜੀ ਜਾਂਚ ਹੋਣੀ ਚਾਹੀਦੀ ਆ। ਬੇਸ਼ੱਕ ਪੰਜਾਬ ਸਰਕਾਰ ਨੇ ਆਪਣੀ ਸਿੱਟ ਬਣਾਈ ਸੀ, ਕਿ ਉਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਸਿੱਟ ਮਨਜ਼ੂਰ ਨਹੀਂ। ਤੇ ਉਸ ਤੋਂ ਬਾਅਦ ਜਿਹੜਾ ਕੇਸ ਆ ਉਹ ਹਾਈ ਕੋਰਟ ਦੇ ਵਿੱਚ ਚਲਿਆ ਜਾਂਦਾ। ਹਾਈ ਕੋਰਟ ਵੱਲੋਂ ਜਿਹੜਾ ਪਰਿਵਾਰ ਦੇ ਕਹਿਣ ਮੁਤਾਬਕ ਉਹਨਾਂ ਨੇ CBI ਦੀ ਮੰਗ ਕੀਤੀ ਤੇ ਹਾਈ ਕੋਰਟ ਕਹਿੰਦਾ ਕਿ ਚੰਡੀਗੜ੍ਹ ਨੂੰ ਜਿਹੜੀ ਇਹ ਟ੍ਰਾਂਸਫਰ ਕਰ ਦਿੰਦੇ ਆ, ਚੰਡੀਗੜ੍ਹ ਇੱਕ ਪੁਲਿਸ ਆ ਜਿਹੜੀ ਉਹ ਸਿੱਟ ਬਣਾਵੇਗੀ DGP ਦੇ ਥੱਲੇ, ਤੇ ਉਹ ਸਿੱਟ ਕੰਮ ਕਰੇਗੀ। ਉਹ ਸਿੱਟ ਪੰਜ ਮੈਂਬਰੀ ਬਣਦੀ ਆ, ਤਿੰਨ ਮੈਂਬਰੀ ਬਣਦੀ ਆ, ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਉਹਦੇ ਵਿੱਚ ਕਹਿੰਦੇ ਪੰਜਾਬ ਪੁਲਿਸ ਦਾ ਕੋਈ ਵੀ ਜਿਹੜਾ ਮੁਲਾਜ਼ਮ ਸ਼ਾਮਲ ਨਹੀਂ ਹੋਵੇਗਾ। ਹੁਣ ਚੰਡੀਗੜ੍ਹ ਕਹਿੰਦੇ ਵੀ ਇਹ ਸਿੱਟ ਆ ਜਿਹੜੀ ਕੰਮ ਕਰੂਗੀ। ਹੁਣ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬੇਸ਼ੱਕ ਹਾਈ ਕੋਰਟ ਦੇ ਵੱਲੋਂ ਇਹ ਪਰਿਵਾਰ ਅੱਜ ਖੁਸ਼ ਆ, ਪਰ ਇੱਥੇ ਦੋ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਇੱਕ ਤਾਂ ਜਿਹੜੇ ਪੁਲਿਸ ਮੁਲਾਜ਼ਮ ਆ, ਉਹਨਾਂ ਨੂੰ ਵੱਡੀ ਰਾਹਤ ਮਿਲ ਗਈ ਇਸ ਸਿੱਟ ਦੇ ਬਣਾਉਣ ਦੇ ਵਾਸਤੇ, ਕਿਉਂਕਿ ਇੱਕ ਤਾਂ ਬੌਂਡ 4 ਮਹੀਨਿਆਂ ਦਾ ਟਾਈਮ ਆ ਜਿਹੜਾ ਬੌਂਡ ਉਹ ਕੀਤਾ ਗਿਆ। ਹੁਣ 4 ਮਹੀਨੇ ਸਸਪੈਂਡ ਨਹੀਂ ਕਰ ਸਕਦੇ, ਬਹਾਲ ਹੋ ਜਾਣਗੇ, ਉਹਨਾਂ ਨੂੰ ਨੌਕਰੀ ਤੋਂ ਉਤਾਰਿਆ ਨਹੀਂ ਗਿਆ। ਦੂਸਰੀ ਗੱਲ ਇਹ ਆ, ਜਿਹੜਾ ਉਹ ਫੇਕ ਐਨਕਾਊਂਟਰ ਕੀਤਾ ਜਾਂ ਹੋਰ ਕੀਤੇ ਆ, ਜਾਂ ਉਸੇ ਦਿਨ ਕਿੰਨੀਆਂ FIR ਜਿਹੜੀਆਂ ਦਾਖਲ ਕੀਤੀਆਂ ਨੇ ਜਾਂ ਕੱਟੀਆਂ ਨੇ, ਕਿਹਦੇ ਕਿਹਦੇ ਉੱਤੇ ਕੀ ਕੁਝ ਹੋਇਆਗਾ। ਜੇਕਰ ਇਹ CBI ਨੂੰ ਜਿਹੜਾ ਇਹ ਕੇਸ ਚੱਲਿਆ ਜਾਂਦਾ ਤਾਂ ਪੁਲਿਸ ਵਾਲਾ ਕੋਈ ਵੀ ਨਹੀਂ ਬਚਣਾ ਸੀ। 12 ਦੇ 12 ਪੁਲਿਸ ਵਾਲੇ ਉਹ ਟੰਗੇ ਜਾਣੇ ਸੀ, SSP Nanak Singh ਟੰਗਿਆ ਜਾਣਾ ਸੀ। ਇਹਦੇ ਪਿੱਛੇ ਹੋਰ ਕਿਹੜੇ ਕਿਹੜੇ ਮਨਸਾ ਸੀ, ਜਿਨ੍ਹਾਂ ਦੇ ਪਿੱਛੇ ਮੰਤਰੀ ਸੀ, ADC, DGP ਸੀ, ਕੌਣ ਕੌਣ ਸੀ, ਜਾਂ ਫਿਰ ਪੂਰੀ ਸਰਕਾਰ ਖੜ੍ਹੀ ਸੀ, ਤਾਂ CBI ਨੇ ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਾ ਸੀ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ CBI ਜਿਹੜੀ ਕਿ ਲਗਾਤਾਰ ਜਿਹੜੇ ਕਿ 30-30, 29-29 ਸਾਲ ਤੋਂ ਜਿਹੜੇ ਮਾਮਲੇ ਨੇ ਉਹ ਸਾਰਿਆਂ ਨੂੰ ਟੰਗਿਆ ਜਾ ਰਿਹਾ, ਕਿਸੇ ਨੂੰ ਫਾਹੇ ਲਾ ਰਿਹਾ, ਕਿਸੇ ਨੂੰ ਉਮਰ ਕੈਦਾਂ। ਇਸੇ CBI ਅਦਾਲਤ ਵੱਲੋਂ ਸੌਦਾ ਸਾਧ ਨੂੰ ਜਿਹੜੀ ਕਿ ਦੋ ਕਾਤਲ ਤੇ ਬਲਾਤਕਾਰ ਦੇ ਮਾਮਲੇ ਦੇ ਵਿੱਚ 20-20 ਸਾਲ ਦੀ ਸੁਣਾਈ ਸੀ। ਪਰਿਵਾਰ ਥੋੜ੍ਹੀ ਜਿਹੀ ਗਲਤੀ ਇਹ ਕਰ ਗਿਆ ਕਿ ਜਿਹੜਾ ਕਿ ਲਗਾਤਾਰ ਇੱਕ ਮੰਗ ਤੇ ਅੜਿਆ ਹੋਇਆ ਸੀ, ਆਖਰ ਉਹ ਮਿੰਟਾਂ ਦੇ ਵਿੱਚ ਕਿਉਂ ਬਦਲ ਗਿਆ? ਉਹਨਾਂ ਨੇ ਬੇਨਤੀ ਕਰਨੀ ਸੀ ਹਾਈ ਕੋਰਟ ਨੂੰ ਕਿ ਅਸੀਂ ਮੰਨਦੇ ਹਾਂ ਕਿ ਤੁਹਾਡੀ ਕਹਿਣੀ ਗੱਲ ਬਿਲਕੁਲ ਠੀਕ ਆ, ਸਿੱਟ ਬਣਾਈ ਜਾਊ, ਪਰ ਉਹਨਾਂ ਸਿੱਟਾਂ ਦੇ ਵਿੱਚ ਇਹ ਦੋਸ਼ੀ ਜਿਹੜੇ ਨੇ, CBI ਦੀ ਇਨਕੁਆਇਰੀ ਜੇ ਹੁੰਦੀ ਆ ਤਾਂ ਉਹ ਫਿਰ ਜੜ੍ਹ ਤੋਂ ਲੈ ਕੇ ਤਹਿ ਤੱਕ ਜਾਂਦੇ ਆ ਕਿ ਭਾਈ ਕਿੰਨੇ ਵਜੇ ਤੁਸੀਂ ਆਏ, ਕਿਉਂ ਤੁਸੀਂ ਚਾਰੇ ਇੰਸਪੈਕਟਰ ਤੇ 12, ਅੱਠ ਮੁਲਾਜ਼ਮ ਹੋਰ 12 ਜਣੇ ਇੱਥੇ ਕੀ ਕਰਦੇ ਸੀ ਰਾਤ ਨੂੰ, ਕਿਹਦਾ ਤੁਸੀਂ ਐਨਕਾਊਂਟਰ ਕਰਕੇ ਆਏ ਸੀ, ਉਹ ਮੁੰਡਾ ਕਿੱਥੋਂ ਸੀ, ਕੀ ਸੀ, ਸਾਰੀ ਜੜ੍ਹ ਲੱਭ ਲੈਂਦੀ CBI, ਤਾਂ ਫਿਰ ਇਹ ਪੁਲਿਸ ਮੁਲਾਜ਼ਮਾਂ ਤੇ ਵੱਡੀ ਗਾਜ ਡਿੱਗ ਸਕਦੀ ਸੀ। ਤੇ ਹੁਣ ਇੱਥੇ ਸਰਕਾਰ ਵੀ ਖੁਸ਼ ਆ, ਪੁਲਿਸ ਮੁਲਾਜ਼ਮ ਵੀ ਖੁਸ਼ ਆ ਤੇ ਪਰਿਵਾਰ ਵੀ ਖੁਸ਼ ਆ। ਕਹਿਣ ਦਾ ਭਾਵ ਕਿ ਜਿਹੜੀ ਬੇਸ਼ੱਕ ਤਿੰਨੇ ਜਣੇ ਇੱਥੇ ਖੁਸ਼ ਨੇ, ਪਰ ਉਸ ਸਿੱਟ ਦਾ ਜਿਹੜਾ ਇੱਕ 4 ਮਹੀਨੇ ਦਾ ਟਾਈਮ ਬਾਉਂਡ ਕਰ ਦੇਣਾ ਬਹੁਤ ਲੰਬਾ ਟਾਈਮ, ਇੱਕ ਤਾਂ ਸਮਾਂ ਗਾ। ਦੂਸਰੀ ਗੱਲ ਇਹ ਆ, ਹੁਣ CBI ਤੋਂ ਬਚ ਚੁੱਕੇ ਨੇ। ਜਿਹੜਾ ਉਹ ਮਾਮਲਾ ਗਾ, ਉਹ ਹੁਣ ਕਰਨਲ ਪਰਿਵਾਰ ਬੇਸ਼ੱਕ ਕਹਿ ਰਿਹਾ, ਪਰ ਜਿੰਨਾ ਚਿਰ ਉਹਦਾ ਪਰਿਵਾਰ ਆ ਕੇ ਇਹ ਕੇਸ ਦਾਇਰ ਨਹੀਂ ਕਰਦਾ, CBI ਦੇ ਵਿੱਚ ਦਾ ਮੰਗ ਨਹੀਂ ਕਰਦਾ, ਓਨਾ ਚਿਰ ਹੁਣ ਇਹ ਉਸ ਐਨਕਾਊਂਟਰ ਤੋਂ ਬਚ ਚੁੱਕੇ ਨੇ। ਇੱਕ ਵਾਰ ਇਹ ਜਿਹੜਾ ਫੇਕ ਐਨਕਾਊਂਟਰ ਕੀਤਾ ਸੀ। ਜੇਕਰ ਕਰਨਲ ਪਰਿਵਾਰ ਜਿਹੜਾ ਇੰਨਾ ਪੜ੍ਹਿਆ ਲਿਖਿਆ ਸਿਆਣਾ ਗਾ, ਕਿਤੇ ਨਾ ਕਿਤੇ ਖਤਾ ਖਾ ਜਾਂਦਾ ਗਾ, ਕਈ ਵਾਰੀ ਖਤਾ ਖਾਧਾ ਉਹਨਾਂ ਨੇ। ਜੇਕਰ ਹੁਣ ਕਰਨਲ ਦਾ ਪਰਿਵਾਰ ਤੇ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਉਸ ਪਰਿਵਾਰ ਦੇ ਨਾਲ ਜਾ ਕੇ ਮਿਲੇ, ਜਿਸ ਪਰਿਵਾਰ ਦਾ 22-23 ਸਾਲਾਂ ਦਾ ਨੌਜਵਾਨ ਜਿਹੜਾ ਕੈਨੇਡਾ ਤੋਂ ਆਉਂਦਾ ਤੇ ਆ ਕੇ ਪੁਲਿਸ ਉਹਦਾ ਐਨਕਾਊਂਟਰ ਕਰ ਦਿੰਦੀ ਹੈ। ਇੱਕ ਬਹਾਨਾ ਲਿਆ ਜਾਂਦਾ ਕਿ ਇਸ ਨੇ ਇਹ ਬੱਚੇ ਨੂੰ ਅਗਵਾ ਕੀਤਾ ਸੀ, ਕਿਡਨੈਪ ਕੀਤਾ ਸੀ, ਤਾਂ ਜਾ ਕੇ ਇਹਦਾ ਐਨਕਾਊਂਟਰ ਕੀਤਾ ਜਾਂਦਾ। ਕੀ ਫਿਲਹਾਲ ਉਹਨਾਂ ਨੂੰ ਇਹ ਲੱਭ ਗਿਆ ਸੀ? ਉਹਨਾਂ ਨੇ ਜਿਹੜਾ ਛਾਪਾ ਮਾਰਿਆ ਕਿ ਭਾਈ ਇਸੇ ਤਿੰਨ ਬੰਦਿਆਂ ਵਿੱਚੋਂ ਇਸੇ ਨੇ ਫੜਿਆ ਬੱਚਾ, ਇਸੇ ਨੇ, ਉਹਦਾ ਐਨਕਾਊਂਟਰ ਕਿਉਂ, ਦੂਸਰਿਆਂ ਦਾ ਕਿਉਂ ਨਹੀਂ ਕੀਤਾ ਗਿਆ? ਇਹ ਵੱਡੇ ਸਵਾਲ ਖੜ੍ਹੇ ਹੁੰਦੇ ਆ ਆਪਣੇ ਆਪ ਦੇ ਵਿੱਚ ਕਿ ਜਿਹੜਾ ਬੰਦਾ ਕੈਨੇਡਾ ਤੋਂ ਆਉਂਦਾ, ਜਿਹੜਾ ਉਹਨਾਂ ਦਾ ਖਾਸ ਰਿਸ਼ਤੇਦਾਰ ਆ, ਜਿਨ੍ਹਾਂ ਨੂੰ ਖਾਸ ਉਹਨਾਂ ਨੇ ਜਿਹੜਾ PR ਕੁੜੀ ਦਾ ਜਿਹੜਾ ਰਿਸ਼ਤਾ ਕਰਾਇਆ ਸੀ, ਯਾਨੀ ਕਿ ਇੱਕ ਲਵ ਮੈਰਿਜ ਦੀ ਤਰ੍ਹਾਂ ਸੀ, ਕਿ ਉਸੇ ਨੌਜਵਾਨ ਦਾ ਐਨਕਾਊਂਟਰ ਕਿਉਂ ਹੁੰਦਾ, ਦੂਜੇ ਕਿਵੇਂ ਬਚ ਜਾਂਦੇ ਆ, ਦੂਜੇ ਕਿਵੇਂ ਫੜੇ ਜਾਂਦੇ ਆ? ਇਹ ਵੱਡੇ ਸਵਾਲ ਨੇ। ਪਰ ਸਾਡੀ ਅੱਜ ਜਨਤਾ ਸੁੱਤੀ ਪਈ ਆ, ਸਾਡੀ ਅੱਜ ਕੌਮ ਸੁੱਤੀ ਪਈ ਆ। ਅੱਜ ਉਸ ਪਰਿਵਾਰ ਨੂੰ ਵੀ ਜਿਹੜਾ ਕਿ ਆਪਣੇ ਬੱਚੇ ਦੇ ਖਾਤਰ, ਦੇਖੋ, ਮੈਂ ਪਹਿਲਾਂ ਵੀ ਕਹਿਣਾ, ਜਿਹੜਾ ਬੰਦਾ ਕ੍ਰਾਈਮ ਕਰਦਾ ਗਾ, ਚਾਹੇ ਉਹ ਬੱਚੇ ਚੁੱਕਣ ਦਾ ਹੋਵੇ, ਕਿਡਨੈਪ ਕਰਨ ਦਾ ਹੋਵੇ, ਚਾਹੇ ਕਿਸੇ ਨੂੰ ਮਾਰਨ ਦਾ ਹੋਵੇ, ਚਾਹੇ ਕੋਈ ਮਰਜ਼ੀ ਹੋਵੇ, ਚਾਹੇ ਕੋਈ ਚਿੱਟਾ ਵੇਚਦਾ, ਚਾਹੇ ਜੋ ਵੀ ਆ, ਉਹਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਕਾਨੂੰਨ ਮੁਤਾਬਕ ਹੋਣੀ ਚਾਹੀਦੀ ਆ। ਪਰ ਇਹ ਤੁਹਾਡੇ ਕੋਲੇ ਕੀ ਰਾਈਟ ਆ, ਤੁਹਾਡੇ ਕੋਲੇ ਕੀ ਅਧਿਕਾਰ ਆ ਕਿ ਤੁਸੀਂ ਫਲਾਨੇ ਦਾ ਐਨਕਾਊਂਟਰ ਕਰਦੇ ਹੋ, ਧਮਕੇ ਦਾ ਕਰਦੇ ਹੋ, ਗੋਲੀਆਂ ਮਾਰ ਕੇ, ਜਿਵੇਂ 90-92 ਦਹਾਕੇ ਵਿੱਚ ਪਹਿਲਾਂ ਕਰਦੇ ਰਹੇ ਸੀ, ਉਹੀ ਹਾਲ ਅੱਜ ਆ।
ਆਖਰ ਜੇ ਉਸ ਪਰਿਵਾਰ, ਜਸਪ੍ਰੀਤ ਸਿੰਘ ਦਾ ਪਰਿਵਾਰ CBI inquiry ਖੋਲ੍ਹ ਦੇਵੇ ਤਾਂ ਫਿਰ ਸਾਰਾ ਪਤਾ ਲੱਗ ਜਾਊਗਾ। ਜਿਨ੍ਹਾਂ ਦਾ ਬੱਚਾ ਚੁੱਕਿਆ ਸੀ ਉਹਨਾਂ ਨੂੰ ਵੀ ਪਤਾ ਲੱਗ ਜਾਊਗਾ ਤੇ ਉਸ ਪਰਿਵਾਰ ਨੂੰ ਵੀ ਤਸੱਲੀ ਹੋ ਜਾਊ, ਜੇ ਉਹਨਾਂ ਦਾ ਮੁੰਡਾ ਸਹੀ ਮਾਰਿਆ ਗਿਆ ਜਾਂ ਆਪਾਂ ਇਹ ਕਹਿ ਲਈਏ ਐਨਕਾਊਂਟਰ ਕੀਤਾ ਗਿਆ, ਤੇ ਉਹਨਾਂ ਨੂੰ ਵੀ ਜਿਹੜਾ ਦਿਲਾਸਾ ਆ ਜਾਊ ਕਿ ਭਾਈ ਇਹਨੇ ਮਾੜਾ ਕੰਮ ਕੀਤਾ ਸੀ। ਜੇਕਰ ਉਹਨਾਂ ਦਾ ਮੁੰਡਾ ਫੇਕ ਐਨਕਾਊਂਟਰ ਕੀਤਾ ਗਿਆ ਤੇ ਫਿਰ ਸਾਰੇ ਦੇ ਸਾਰੇ ਪੁਲਿਸ ਵਾਲੇ ਟੰਗੇ ਜਾਣਗੇ। ਇਹ ਵੱਡਾ ਸਵਾਲ ਆ। ਇਹਨਾਂ ਉੱਤੇ ਕਰਨਲ ਪਰਿਵਾਰ ਨੂੰ ਉਸ ਪਰਿਵਾਰ ਦੇ ਨਾਲ ਰਾਬਤਾ ਕਰਨਾ ਚਾਹੀਦਾ, ਕਿਉਂਕਿ ਕਰਨਲ ਪਰਿਵਾਰ ਦੇ ਤਾਰਾਂ ਹੀ ਉੱਥੇ ਜੁੜੀਆਂ ਨੇ। ਉਹ ਦੱਸਦੇ ਆ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ, ਐਨਕਾਊਂਟਰ ਕਰਕੇ ਆਏ ਆ, ਤੇ ਬਾਅਦ ਦੇ ਵਿੱਚ ਫਿਰ ਉਸ ਕਰਨਲ ਬਾਠ ਨੂੰ ਤੇ ਉਹਦੇ ਮੁੰਡੇ ਅੰਗਦ ਬਾਠ ਨੂੰ ਕੁੱਟਿਆ ਜਾਂਦਾ ਤੇ ਫਿਰ ਉਹ ਤੁਹਾਡੇ ਸਾਹਮਣੇ ਸਾਰੀ ਸਟੋਰੀ ਜਿਹੜੀ ਕਿ ਤੁਸੀਂ 20-22 ਦਿਨਾਂ ਤੋਂ ਜਿਹੜੀ ਇਸ ਆਪਾਂ ਲੱਗੇ ਹੋਏ ਆ ਸਾਰੇ ਮੀਡੀਆ। ਜੇਕਰ ਉਸ ਜਸਪ੍ਰੀਤ ਦਾ ਪਰਿਵਾਰ ਕਰਨਲ ਪਰਿਵਾਰ ਦੇ ਨਾਲ ਮਿਲ ਕੇ ਜਾਂ CBI ਦੀ ਇਨਕੁਆਇਰੀ ਫਾਈਲ ਕਰਦਾ ਗਾ, ਇਨਕੁਆਇਰੀ ਮੰਗੇ CBI ਦੀ ਸਿਰਫ, ਚਾਹੇ ਉਹਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ, ਜੇਕਰ ਇਹ ਪਰਿਵਾਰ ਅੱਜ ਤੋਂ ਹੀ ਤਹੱਈਆ ਕਰ ਲਵੇ ਤਾਂ ਉਹਨਾਂ ਨੂੰ ਵੀ ਜਿਹੜਾ ਉਸ ਆਪਣੇ ਬੱਚੇ ਦਾ ਇਨਸਾਫ ਮਿਲ ਸਕਦਾ ਤੇ ਦੋਸ਼ੀ ਪੁਲਿਸ ਵਾਲੇ ਨੇ ਜਿਹੜੇ ਫਾਹੇ ਟੰਗੇ ਜਾ ਸਕਦੇ ਨੇ, ਜਿਹੜੇ ਕਿ ਜਿਨ੍ਹਾਂ ਨੂੰ 10 ਲੱਖ ਤੇ DSP ਦੀਆਂ ਜਿਹੜੀਆਂ ਫੀਤੀਆਂ ਨੇ ਜਿਹੜੀਆਂ ਉਹ ਲੱਗਣੀਆਂ ਨੇ ਅਜੇ। ਜੋ ਲੱਗਣ ਤੋਂ ਪਹਿਲਾਂ ਹੀ ਜਿਹੜਾ ਪਰਿਵਾਰ ਆ ਉਹ ਸੁਪਰੀਮ ਕੋਰਟ ਚੱਲਿਆ ਜਾਵੇ, ਹਾਈ ਕੋਰਟ ਚੱਲਿਆ ਜਾਵੇ, CBI ਦੀ ਮੰਗ ਕਰੇ, ਤਾਂ ਫਿਰ ਵੱਡੇ ਖੁਲਾਸੇ ਹੋਣਗੇ। ਤਾਂ ਫਿਰ ਦੇਖਦੇ ਹਾਂ ਕਿ ਕੀ ਕੁਝ ਨਿਕਲਦਾ ਗਾ। ਜਿਸ ਤਰ੍ਹਾਂ ਹੁਣ ਉਮਰਾ ਨੰਗਲ ਆ, SIT ਬਣਾਈ ਸੀ, ਜਿਵੇਂ ਸਿੱਟ ਬਣਾਈ ਸੀ, ਉਦੋਂ DGP Sumedh Saini ਨੇ 1994 ਦੇ ਵਿੱਚ ਆਪਣੇ ਬੰਦਿਆਂ ਨੂੰ ਕਿਵੇਂ ਬਚਾਉਂਦਾ ਰਿਹਾ ਤੇ ਆਪ ਕਿਵੇਂ ਬਚਦਾ ਰਿਹਾ। ਇਸੇ ਕਰਕੇ ਜਿਹੜਾ ਹੁਣ ਉਮਰਾ ਨੰਗਲ IG ਅਤੇ ਇੱਕ DSP, ਇੱਕ ASI ਨੂੰ ਜਿਹੜੀ ਹੁਣ ਸਜ਼ਾ ਹੋਣੀ ਆ, ਲਗਭਗ ਤੈਅ ਹੋ ਚੁੱਕਿਆ ਗਾ ਮਾਮਲਾ, ਥੋੜ੍ਹੇ ਟਾਈਮ ਦਾ ਹੀ ਕੰਮ ਰਹਿ ਗਿਆ। ਇਸ ਤਰ੍ਹਾਂ ਜਿਹੜੇ ਪਹਿਲਾਂ ਵੀ ਤੁਸੀਂ ਦੇਖਿਆ ਕਿ CBI ਨੇ ਬੜੇ ਬੜੇ ਅਫਸਰ ਨੇ ਜਿਹੜੇ ਕਿ ਉਹ ਟੰਗੇ ਨੇ 20-20 ਸਾਲੀ ਨੂੰ, ਜਿਹੜੇ ਰਿਟਾਇਰ ਹੋ ਗਏ ਸੀ, ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ। ਉਸ ਪਰਿਵਾਰ ਨੂੰ ਅੱਗੇ ਆਉਣਾ ਚਾਹੀਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਨੂੰ ਕੀ ਲੱਗਦਾ ਕਿ ਕਰਨਲ ਪਰਿਵਾਰ ਨੂੰ ਕਿੰਨਾ ਕੁ ਜਿਹੜਾ ਇਸ ਦੇ ਵਿੱਚ ਇਨਸਾਫ ਮਿਲ ਸਕਦਾ ਗਾ? ਬੇਸ਼ੱਕ ਇਹ ਤਾਂ ਲੱਗਦਾ ਕਿ ਇਨਸਾਫ ਮਿਲੂਗਾ, ਕਿਉਂਕਿ ਜਿਹੜਾ ਇਹ ਹਾਈ ਕੋਰਟ ਦੀ ਦੇਖ ਰੇਖ ਹੇਠ ਹੋਊ ਸਾਰਾ ਕੰਮ।
ਜਿਹੜੀ ਇਹ ਸਿੱਟ ਬਣੂਗੀ, ਇਹ ਹਾਈ ਕੋਰਟ ਦੇ ਜਿਹੜੀ ਸਾਰੀ ਦੇਖ ਰੇਖ ਹੋਊਗੀ, ਇਹਦੇ ਵਿੱਚ ਇਨਸਾਫ ਜ਼ਰੂਰ ਮਿਲੂਗਾ। ਪਰ ਜਿਹੜਾ ਇੱਕ ਵੱਡਾ ਸਵਾਲ ਜਿਹੜਾ ਉਹ ਖੜ੍ਹਾ ਰਹਿ ਗਿਆ, ਪਰ ਉਹ ਉੱਥੇ ਦਾ ਉੱਥੇ ਰਹਿ ਗਿਆ, ਜਿਹੜਾ ਕਿ ਫੇਕ ਐਨਕਾਊਂਟਰ ਵਾਲਾ, ਉਹ ਸਵਾਲ ਇਹਦੇ ਵਿੱਚ ਨਹੀਂ ਆ ਸਕਦਾ, ਕਿਉਂਕਿ ਪੁਲਿਸ ਜਿਹੜੀ ਜਾਂਚ ਕਰੂ, ਸਿਰਫ ਕਰਨਲ ਪਰਿਵਾਰ ਨੂੰ ਕੁੱਟਣ ਦੇ ਮਾਮਲੇ ਵਿੱਚ ਜਾਂਚ ਕਰੂਗੀ, ਨਾ ਕਿ CBI ਵਾਂਗ ਜਾਂਚ ਕਰੇਗੀ। ਤੁਸੀਂ ਦੱਸਣਾ ਕਿ ਕਿੰਨਾ ਕੁ ਇਹਦੇ ਵਿੱਚ ਇਨਸਾਫ ਮਿਲ ਸਕਦਾ ਗਾ। ਇਨਸਾਫ ਮਿਲਣਾ ਵੀ ਚਾਹੀਦਾ। ਹਾਈ ਕੋਰਟ ਦਾ ਫੈਸਲਾ, ਜੇ ਹਾਈ ਕੋਰਟ ਤੋਂ ਵੀ ਉੱਪਰ ਜਾ ਕੇ ਇਹ ਗੱਲ ਕਰਦੇ ਆ ਤਾਂ ਬਹੁਤ ਮੰਦਭਾਗਾ ਹੋਵੇਗਾ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨਲ ਦਾ ਮਾਮਲਾ ਜਿਹੜਾ ਕਿ ਪਿਛਲੇ ਕੁਝ ਦਿਨਾਂ ਤੋਂ ਚਰਚਾਵਾਂ ਦੇ ਵਿੱਚ ਹੈਗਾ ਵਾ ਔਰ ਜਿਹਦੇ ਵਿੱਚ ਰੋਜ਼ ਕੋਈ ਨਾ ਕੋਈ ਵੱਡੀ ਅਪਡੇਟ ਸਾਹਮਣੇ ਆ ਰਹੀ ਹੈਗੀ ਸੀਗੀ, ਪਰ ਉੱਥੇ ਹੀ ਕਰਨਲ ਦੇ ਪਰਿਵਾਰ ਕੋਲ ਵੀ ਇੱਕ ਵੱਡੀ ਗਲਤੀ ਹੋਈ ਹੈ। ਗਲਤੀ ਇਹ ਹੋਈ ਹੈ ਕਿ ਜਿੱਥੇ ਉਹਨਾਂ ਦੇ ਪਰਿਵਾਰ ਵੱਲੋਂ ਧਰਨੇ ਲਾਏ ਜਾ ਰਹੇ ਸੀਗੇ, ਮੁਖ਼ਤਲਿਫ ਸ਼ਖਸੀਆਤ ਦੇ ਨਾਲ ਮੁਲਾਕਾਤਾਂ ਹੋ ਰਹੀਆਂ ਸੀਗੀਆਂ, ਉੱਥੇ ਹੀ اوہناਂ ਦੀ جدوں CM Bhagwant ਮਾਨ ਦੇ ਨਾਲ ਮੁਲਾਕਾਤ ਹੋਈ ਤੇ اوہناਂ ਦੀ ਪਤਨੀ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਦੱਸੀ ਕਿ ਹੁਣ ਸਾਨੂੰ ਇਨਸਾਫ ਮਿਲ ਜਾਏਗਾ। CM Bhagwant ਮਾਨ ਨੇ ਯਕੀਨ ਦਹਾਨੀ ਕਰਵਾਈ ਹੈ, ਬਸ ਅੱਜ 6 ਵਜੇ ਸਾਡਾ ਫੈਸਲਾ ਹੋ ਜਾਏਗਾ। ਪਰ ਜਦੋਂ 6 ਦੇ ਵੀ 7 ਵੱਜ ਗਏ, 8 ਵੱਜ ਗਏ, ਅਗਲੀ ਜੇਹੜੀ ਸਵੇਰ ਹੈ ਉਹਦਾ ਆਗਾਜ਼ ਹੋ ਗਿਆ, ਪਰ ਕੋਈ ਵੀ ਖਬਰ ਨਾ ਆਈ ਤੇ ਫਿਰ ਉਹਨਾਂ ਨੇ ਅਦਾਲਤ ਦਾ ਦਰਵਾਜ਼ਾ ਖਟਖਟਾਇਆ ਔਰ ਜਿਹੜੀ ਉਹਨਾਂ ਨੇ ਮੰਗ ਰੱਖੀ ਸੀਗੀ ਕਿ CBI ਕੋਲੋਂ ਜਾਂਚ ਪੜਤਾਲ ਕਰਵਾਈ ਜਾਵੇ ਤਾਕਿ ਜਿਹੜੇ ਹਕਾਇਕ ਹੈ ਉਹ ਸਾਹਮਣੇ ਲਿਆਏ ਜਾਣ। ਇਹ ਗੱਲ ਹਕੀਕਤ ਹੈ ਕਿ ਅਗਰ CBI ਕੋਲੋਂ ਜਾਂਚ ਪੜਤਾਲ ਕਰਵਾਈ ਜਾਂਦੀ ਤੇ ਯਕੀਨਨ ਜਿਹੜੇ ਹਕਾਇਕ ਸੀਗੇ ਉਹ ਸਾਹਮਣੇ ਆਉਂਦੇ, ਕਿਉਂਕਿ ਉਸ ਤੋਂ ਪਹਿਲੇ ਜਿਹੜਾ 13 ਮਾਰਚ ਨੂੰ ਫੇਕ ਇਨਕਾਊਂਟਰ ਹੋਇਆ ਸੀਗਾ, ਉਸ ਦੇ ਬਾਰੇ ਵੀ ਜਿਹੜਾ ਵਾ ਉਹ ਮੁਕੰਮਲ ਜਾਣਕਾਰੀ ਮਿਲਦੀ ਔਰ ਜਿਹੜੇ ਇਸ ਤਰ੍ਹਾਂ ਦੇ ਹੋਰ ਫੇਕ ਇਨਕਾਊਂਟਰ ਹੁੰਦੇ ਆ, ਉਹਨਾਂ ਦੇ ਬਾਰੇ ਵੀ ਜਿਹੜੇ ਮੁਲੱਵਸ ਸੀਗੇ ਉਹ ਸਾਹਮਣੇ ਆਉਂਦੇ। ਵੀਰੋ, ਤੁਹਾਡਾ ਕੀ ਕਹਿਣਾ ਇਸ ਖਬਰ ਦੇ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।